Hello friend, my name is Chand Kumar. ਅੱਜ ਅਸੀਂ ਇਸ ਵੀਡੀਓ ਵਿੱਚ ਪੰਜਾਬੀ ਵਿਆਕਰਣ ਦਾ ਟੌਪਿਕ ਨਾਂਵ ਬਾਰੇ ਪੜ੍ਹਾਂਗੇ। ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਪੜਨਾਂਵ ਪਰਿਭਾਸ਼ਾ। ਪੜਨਾਂਵ ਦੀ ਪਰਿਭਾਸ਼ਾ ਇਹ ਹੈ, ਜਿਹੜਾ ਸ਼ਬਦ ਨਾਂਵ ਦੀ ਥਾਂ ਤੇ ਵਰਤਿਆ ਜਾਵੇ ਉਸ ਨੂੰ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਮੈਂ, ਅਸੀਂ, ਤੁਸੀਂ, ਉਹ ਆਦਿ। ਪੜਨਾਂਵ ਤੋਂ ਪਹਿਲਾਂ ਤੁਹਾਨੂੰ ਨਾਂਵ ਬਾਰੇ ਪਤਾ ਹੋਣਾ ਚਾਹੀਦਾ ਹੈ। ਇਸ ਚੈਨਲ ਵਿੱਚ ਨਾਂਵ ਦੀ ਵੀ ਵੀਡੀਓ ਪਾਈ ਹੋਈ ਹੈ, ਉਸ ਨੂੰ ਜ਼ਰੂਰ ਚੈੱਕ ਕਰਿਓ। ਤੇ ਚਲੋ ਅੱਗੇ ਸਟਾਰਟ ਕਰਦੇ ਹਾਂ। ਪੜਨਾਂਵ 6 ਪ੍ਰਕਾਰ ਦੇ ਹਨ। ਪਹਿਲਾ ਪੁਰਖ-ਵਾਚਕ ਪੜਨਾਂਵ, ਤੇ ਦੂਜਾ ਨਿੱਜਵਾਚਕ ਪੜਨਾਂਵ, ਤੀਜਾ ਨਿਸ਼ਚੈਵਾਚਕ ਪੜਨਾਂਵ, ਚੌਥਾ ਅਨਿਸ਼ਚੈਵਾਚਕ ਪੜਨਾਂਵ, ਪੰਜਵਾਂ ਸੰਬੰਧਵਾਚਕ ਨਾਮ ਸੋਰੀ ਪੜਨਾਂਵ, ਛੇਵਾਂ ਪ੍ਰਸ਼ਨਵਾਚਕ ਪੜਨਾਂਵ। ਪਹਿਲਾ ਪੁਰਖ-ਵਾਚਕ ਪੜਨਾਂਵ ਦੀ ਪਰਿਭਾਸ਼ਾ ਪੜ੍ਹਨ ਜਾ ਰਹੇ ਹਾਂ। ਜਿਹੜੇ ਸ਼ਬਦ ਅਸੀਂ ਆਪਣੇ ਜਾਂ ਦੂਜੇ ਪੁਰਖ ਦੇ ਨਾਂ ਦੀ ਥਾਂ ਤੇ ਵਰਤਦੇ ਹਾਂ, ਉਹਨਾਂ ਨੂੰ ਪੁਰਖ-ਵਾਚਕ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਮੈਂ, ਤੁਸੀਂ, ਉਹ ਆਦਿ। ਪੁਰਖ-ਵਾਚਕ ਪੜਨਾਂਵ ਤਿੰਨ ਪ੍ਰਕਾਰ ਦੇ ਹੁੰਦੇ ਹਨ। ਪਹਿਲਾ ਉੱਤਮ ਪੁਰਖ ਜਾਂ ਪਹਿਲਾ ਪੁਰਖ, ਇਹਦੇ ਦੋ ਨਾਮ ਨੇ। ਦੂਜਾ ਮੱਧਮ ਪੁਰਖ ਜਾਂ ਦੂਜਾ ਪੁਰਖ, ਇਹਦੇ ਵੀ ਦੋ ਨਾਮ ਨੇ। ਤੀਜਾ ਅਨਿਆ ਪੁਰਖ ਜਾਂ ਤੀਜਾ ਪੁਰਖ। ਇਹਨਾਂ ਤਿੰਨਾਂ ਦੇ ਦੋ ਦੋ ਨਾਮ ਨੇ। ਪਹਿਲਾ ਉੱਤਮ ਪੁਰਖ ਜਾਂ ਪਹਿਲਾ ਪੁਰਖ। ਜਿਹੜਾ ਪੁਰਖ ਗੱਲ ਕਰਦਾ ਹੈ ਉਸ ਨੂੰ ਉੱਤਮ ਪੁਰਖ ਜਾਂ ਪਹਿਲਾ ਪੁਰਖ ਕਿਹਾ ਜਾਂਦਾ ਹੈ, ਜਿਵੇਂ ਮੈਂ, ਮੈਨੂੰ, ਅਸੀਂ, ਸਾਡਾ ਆਦਿ। ਦੂਜਾ ਮੱਧਮ ਪੁਰਖ ਜਾਂ ਦੂਜਾ ਪੁਰਖ। ਜਿਸ ਪੁਰਖ ਨਾਲ ਗੱਲ ਕੀਤੀ ਜਾਵੇ ਉਸ ਨੂੰ ਮੱਧਮ ਪੁਰਖ ਜਾਂ ਦੂਜਾ ਪੁਰਖ ਕਿਹਾ ਜਾਂਦਾ ਹੈ, ਜਿਵੇਂ ਤੂੰ, ਤੁਸੀਂ, ਤੇਰਾ, ਤੁਹਾਡਾ ਆਦਿ। ਤੀਜਾ ਅਨਿਆ ਪੁਰਖ ਜਾਂ ਤੀਜਾ ਪੁਰਖ। ਜਿਹੜਾ ਪੁਰਖ ਬਾਰੇ ਗੱਲ ਕੀਤੀ ਜਾਵੇ ਉਸ ਨੂੰ ਅਨਿਆ ਪੁਰਖ ਜਾਂ ਤੀਜਾ ਪੁਰਖ ਕਿਹਾ ਜਾਂਦਾ ਹੈ, ਜਿਵੇਂ ਉਹ, ਉਹਨਾਂ ਆਦਿ। ਤੇ ਹੁਣ ਦੂਜਾ ਏ ਪੜਨਾਂਵ ਦਾ ਨਿੱਜਵਾਚਕ ਪੜਨਾਂਵ। ਜਿਹੜਾ ਸ਼ਬਦ ਕਰਤਾ ਦੇ ਨਾਲ ਆ ਕੇ ਉਸ ਵਾਕ ਦੇ ਕਰਤਾ ਦੀ ਥਾਂ ਵਰਤਿਆ ਜਾਵੇ ਉਸ ਨੂੰ ਨਿੱਜਵਾਚਕ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਮੈਂ ਆਪ ਉਸ ਨੂੰ ਸਮਝਾਇਆ। ਇਸ ਵਾਕ ਵਿੱਚ ਆਪ ਨਿੱਜਵਾਚਕ ਪੜਨਾਂਵ ਹੈ। ਮੈਂ ਉਮੀਦ ਕਰਦਾ ਤੁਸੀਂ ਇਹ ਦੋ ਟੈਂਸ ਸੌਰੀ, ਪੜਨਾਂਵ ਸਮਝ ਆਏ ਹੋਣਗੇ। ਚਲੋ ਹੁਣ ਤੀਜਾ ਕਰੀਏ, ਨਿਸ਼ਚੈਵਾਚਕ ਪੜਨਾਂਵ। ਜਿਹੜੇ ਪੜਨਾਂਵ ਕਿਸੇ ਦੂਰ ਜਾਂ ਨੇੜੇ ਦੀ ਦਿਸਦੀ ਚੀਜ਼ ਵੱਲ ਇਸ਼ਾਰਾ ਕਰਕੇ ਉਸ ਦੇ ਨਾਂ ਦੀ ਥਾਂ ਤੇ ਵਰਤੇ ਜਾਣ, ਉਹਨਾਂ ਨੂੰ ਨਿਸ਼ਚੈਵਾਚਕ ਪੜਨਾਂਵ ਕਹਿੰਦੇ ਹਨ। ਜਿਵੇਂ, ਉਹ ਕੁਝ ਬਣਾ ਰਿਹਾ ਹੈ। ਵਾਕ ਵਿੱਚ ਉਹ ਨਿਸ਼ਚੈਵਾਚਕ ਪੜਨਾਂਵ ਹਨ। ਹੁਣ ਚੌਥੇ ਤੇ ਆ ਗਿਆ ਸੀ। ਚੌਥਾ, ਅਨਿਸ਼ਚੈਵਾਚਕ ਪੜਨਾਂਵ। ਜਿਹੜਾ ਪੜਨਾਂਵ ਸ਼ਬਦਾਂ ਤੋਂ ਕਿਸੇ ਵਿਅਕਤੀ, ਸਥਾਨ, ਵਸਤੂ ਆਦਿ ਦਾ ਸਪੱਸ਼ਟ ਜਾਂ ਨਿਸ਼ਚੈ ਪੂਰਵ ਗਿਆਨ ਨਾ ਹੋਵੇ, ਉਹਨਾਂ ਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ, ਕੋਈ ਗੀਤ ਗਾ ਰਿਹਾ ਹੈ। ਵਾਕ ਵਿੱਚ ਕੋਈ ਅਨਿਸ਼ਚੈਵਾਚਕ ਪੜਨਾਂਵ ਹਨ। ਪੰਜਵਾਂ, ਸੰਬੰਧਵਾਚਕ ਪੜਨਾਂਵ। ਇਸ ਵਾਕ ਵਿੱਚ ਜਿਹੜੇ ਸ਼ਬਦ ਨਾਂਵ ਦੀ ਥਾਂ ਤੇ ਵਰਤਿਆ ਜਾਵੇ ਤੇ ਯੋਜਕਾਂ ਵਾਂਗ ਦੋ ਵਾਕਾਂ ਨੂੰ ਆਪਸ ਵਿੱਚ ਜੋੜੇ, ਉਸ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ, ਲੋਕ ਜੋ ਆਪਸ ਵਿੱਚ ਪਿਆਰ ਕਰਦੇ ਹਨ, ਸੁਖੀ ਵਸਦੇ ਹਨ। ਵਾਕ ਵਿੱਚ ਜੋ ਸ਼ਬਦ ਸੰਬੰਧ ਵਾਚਕ ਪੜਨਾਂਵ ਹਨ। ਛੇਵਾਂ, ਪ੍ਰਸ਼ਨ-ਵਾਚਕ ਪੜਨਾਂਵ। ਜਿਹੜਾ ਸ਼ਬਦ ਨਾਂਵ ਦੀ ਥਾਂ ਤੇ ਵਰਤਿਆ ਜਾਵੇ, ਪਰ ਨਾਲ ਹੀ ਉਸ ਵੱਲੋਂ ਕੋਈ ਪੁੱਛ-ਗਿੱਛ ਕੀਤੀ ਜਾਵੇ, ਉਸ ਨੂੰ ਪ੍ਰਸ਼ਨ-ਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ, ਕੌਣ ਸੌਂ ਰਿਹਾ ਹੈ? ਵਾਕ ਵਿੱਚ ਕੌਣ ਸ਼ਬਦ ਪ੍ਰਸ਼ਨ-ਵਾਚਕ ਪੜਨਾਂਵ ਹੈ। ਇਹ ਸੀ ਸਾਡੀ ਅੱਜ ਦੀ ਵੀਡੀਓ। ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰੋ। ਧੰਨਵਾਦ।